ਸ਼ੂਗਰ ਦੇ ਮਰੀਜ਼ਾਂ ਵਿੱਚ ਸਭ ਤੋਂ ਵੱਡਾ ਡਰ ਜੋ ਹੁੰਦਾ ਹੈ, ਉਹ ਹੈ ਕਿ ਗੁਰਦੇ ਤੇ ਨਹੀਂ ਖਰਾਬ ਹੋ ਗਏ। ਔਰ ਗੁਰਦਿਆਂ ਦੇ ਵਾਸਤੇ ਜੋ ਆਮ ਤੌਰ ਤੇ ਮਰੀਜ਼ਾਂ ਨੂੰ ਟੈਸਟ ਪਤਾ ਹੁੰਦਾ ਹੈ, ਉਹ ਹੁੰਦਾ ਹੈ ਸੀਰਮ ਕ੍ਰੈਟਿਨਿਨ। ਔਰ ਇਹ ਜਦੋਂ ਜ਼ਿਆਦਾ ਆਵੇ ਤੇ ਮਰੀਜ਼ ਕਹਿੰਦੇ ਨੇ ਕਿ ਡਾਕਟਰ ਸਾਹਿਬ, ਗੁਰਦਿਆਂ ਦੀ ਦਵਾਈ ਦਿੱਤੀ ਕਿ ਨਹੀਂ? ਨਹੀਂ। ਤੋ ਆਓ ਜਾਣੀਏ ਕਿ ਕਿਹੜੀਆਂ ਦਵਾਈਆਂ ਨੇ ਜਿਹੜੇ ਕਿ ਗੁਰਦਿਆਂ ਦੇ ਖਰਾਬ ਹੋਣ ਤੋਂ ਰੋਕਦੀਆਂ ਨੇ, ਜਾਂ ਜੇ ਗੁਰਦੇ ਖਰਾਬ ਹੋ ਜਾਣ ਤੇ ਉਹਨਾਂ ਦਾ ਅਗਾਂਹ ਖਰਾਬ ਹੋਣਾ ਜਿਹੜਾ ਵੇ ਰੋਕਦੀਆਂ ਨੇ। ਤੋ ਇਹਨਾਂ ਦਵਾਈਆਂ ਵਿੱਚ ਜਿਹੜੀ ਸਭ ਤੋਂ ਪਹਿਲੀ ਦਵਾਈ ਹੈ, ਉਹ ਹੈ ਕਿ ਬਲੱਡ ਪ੍ਰੈਸ਼ਰ ਦਾ ਕੰਟਰੋਲ ਵਧੀਆ, ਬੜਾ ਵਧੀਆ ਹੋਣਾ ਚਾਹੀਦਾ ਵੇ। ਔਰ ਬਲੱਡ ਪ੍ਰੈਸ਼ਰ ਦੀਆਂ ਵੀ ਕੁਝ ਖਾਸ ਦਵਾਈਆਂ ਐਸੀਆਂ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਉਹਨਾਂ ਦਾ ਗੁਰਦਿਆਂ ਨੂੰ ਬਚਾਅ ਕਰਨ ਵਾਸਤੇ ਖਾਸ ਰੋਲ ਹੈ। ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡੀ ਚੀਜ਼ ਜਿਹੜੀ ਸ਼ੂਗਰ ਦੇ ਮਰੀਜ਼ਾਂ ਦੇ ਵਿੱਚ ਗੁਰਦੇ ਖਰਾਬ ਹੋਣ ਤੋਂ ਰੋਕਦੀ ਹੈ, ਉਹ ਕਿ ਸ਼ੂਗਰ ਦਾ ਕੰਟਰੋਲ ਵਧੀਆ ਹੋਵੇ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਡਾਕਟਰ ਸਾਹਿਬ, ਸ਼ੂਗਰ ਦੀ ਕੋਈ ਗੱਲ ਨਹੀਂ, ਸਾਡੇ ਸਿਰਫ ਗੁਰਦਿਆਂ ਦੀ ਦਵਾਈ ਦੇ ਦਿਓ। ਪਰ ਗੁਰਦੇ ਵੀ ਤਾਂ ਹੀ ਬਚਦੇ ਨੇ ਜੇ ਸ਼ੂਗਰ ਦਾ ਕੰਟਰੋਲ ਵਧੀਆ ਹੋਵੇ। ਸ਼ੂਗਰ ਦੀਆਂ ਦਵਾਈਆਂ ਵਿੱਚੋਂ ਵੀ ਕੁਝ ਦਵਾਈਆਂ ਐਸੀਆਂ ਨੇ ਜਿਨ੍ਹਾਂ ਦਾ ਖਾਸ ਅਸਰ ਹੈ ਗੁਰਦੇ ਬਚਾਉਣ ਵਾਸਤੇ, ਔਰ ਉਹ ਅਸਰ ਇੰਨਾ ਵਧੀਆ ਹੈ ਕਿ ਹੁਣ ਬਿਨਾਂ ਸ਼ੂਗਰ ਵਾਲੇ ਮਰੀਜ਼ਾਂ ਦੇ ਵਿੱਚ ਵੀ ਇਹਨਾਂ ਦਵਾਈਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਔਰ ਕੁਝ ਦਵਾਈ ਇੱਕ ਖਾਸ ਨਵੀਂ ਆਈ ਹੈ, ਨਵੀਂ ਦਾ ਮਤਲਬ ਇਹ ਪਿਛਲੇ 2-3 ਸਾਲ ਤੋਂ ਇਸਤੇਮਾਲ ਹੋ ਰਿਹਾ ਹੈ, ਉਹਦਾ ਕੰਮ ਵੀ ਗੁਰਦਿਆਂ ਨੂੰ ਬਚਾਉਣ ਵਾਸਤੇ ਬਹੁਤ ਵੱਡਾ ਰੋਲ ਹੈ। ਇਹ ਜਿਹੜੀ ਆਖਰੀ ਗੋਲੀ ਹੈ, ਇਹ ਥੋੜੀ ਮਹਿੰਗੀ ਹੈ, ਬਾਕੀ ਦਵਾਈਆਂ ਦਾ ਜਿਹੜਾ ਹੈ ਕੀਮਤ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੀ। ਔਰ ਸ਼ੂਗਰ ਦਾ ਕੰਟਰੋਲ ਤੇ ਬਲੱਡ ਪ੍ਰੈਸ਼ਰ ਦਾ ਕੰਟਰੋਲ ਅੱਛੇ ਪਰਹੇਜ਼ ਨਾਲ ਬਿਲਕੁਲ ਮੁਫਤ ਹੈ। ਔਰ ਇਹ ਸਾਰੇ ਇਲਾਜ ਕਿਸੇ ਵੀ ਹੋਰ ਗੁਰਦਿਆਂ ਵਾਲੀ ਦਵਾਈ ਤੋਂ ਉੱਪਰ ਨੇ, ਇਹਨਾਂ ਦਾ ਗੁਰਦਿਆਂ ਨੂੰ ਬਚਾਉਣ ਵਿੱਚ ਜ਼ਿਆਦਾ ਵੱਡਾ ਰੋਲ ਹੈ। ਨਮਸਕਾਰ।